ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਜਿਹੜੇ ਲੋਕ ਅੰਮ੍ਰਿਤ ਵੇਲੇ ਉੱਠਦੇ ਤਾਂ ਹਨ, ਪਾਠ ਵੀ ਕਰਦੇ ਹਨ, ਗੁਰੂ ਘਰ ਵੀ ਜਾਂਦੇ ਹਨ ਤੇ ਬਾਅਦ ਵਿੱਚ ਸੌਂ ਜਾਂਦੇ ਹਨ, ਉਹਨਾਂ ਦੇ ਲਈ ਇਸ ਵੀਡੀਓ ਦੇ ਵਿੱਚ ਅਸੀਂ ਗੱਲਬਾਤ ਕਰਨ ਵਾਲੇ ਹਾਂ ਜੀ ਕਿ ਉਹਨਾਂ ਦੇ ਕੀਤੇ ਹੋਏ ਪਾਠ ਦਾ ਫਾਇਦਾ ਉਹਨਾਂ ਨੂੰ ਹੋਵੇਗਾ, ਉਹਨਾਂ ਨੂੰ ਫਲ ਪ੍ਰਾਪਤ ਹੋਵੇਗਾ ਜਾਂ ਨਹੀਂ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਵਾਹਿਗੁਰੂ ਜੀ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਕਿ ਪਰਮਾਤਮਾ ਜੀ ਦੀ ਮਿਹਰ ਹਮੇਸ਼ਾ ਦੇ ਲਈ ਤੁਹਾਡੇ ਤੇ ਹੋ ਜਾਵੇ। ਸੋ ਸਾਧ ਸੰਗਤ ਜੀ, ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਅਸੀਂ ਅੰਮ੍ਰਿਤ ਵੇਲੇ ਉੱਠ ਕੇ ਨਿਤਨੇਮ ਕਰਨ ਤੋਂ ਬਾਅਦ, ਪਾਠ ਕਰਨ ਤੋਂ ਬਾਅਦ, ਗੁਰੂ ਘਰ ਜਾਣ ਤੋਂ ਬਾਅਦ, ਸਿਮਰਨ ਕਰਨ ਤੋਂ ਬਾਅਦ ਜਦੋਂ ਅਸੀਂ ਸੌਂ ਜਾਂਦੇ ਹਾਂ ਜਾਂ ਨਹੀਂ। ਅੱਜ ਦੀ ਵੀਡੀਓ ਵਿੱਚ ਇਸੇ ਹੀ ਵਿਸ਼ੇ ਤੇ ਗੱਲਬਾਤ ਕਰਨ ਵਾਲੇ ਹਾਂ ਕਿ ਨਿਤਨੇਮ ਕਰਨ ਤੋਂ ਬਾਅਦ ਸਾਨੂੰ ਸੌਣਾ ਚਾਹੀਦਾ ਹੈ ਜਾਂ ਨਹੀਂ, ਪਾਠ ਕਰਨ ਤੋਂ ਬਾਅਦ ਸੌਣ ਦੇ ਕੀ ਨੁਕਸਾਨ ਹਨ ਤੇ ਜਾਗਣ ਦੇ ਕੀ ਲਾਭ ਹਨ। ਇਸ ਵਿਸ਼ੇ ਤੇ ਅੱਜ ਦੀ ਵੀਡੀਓ ਦੇ ਵਿੱਚ ਗੱਲਬਾਤ ਕਰਾਂਗੇ, ਇਸ ਕਰਕੇ ਵੀਡੀਓ ਨੂੰ ਅੰਤ ਤੱਕ ਧਿਆਨ ਦੇ ਨਾਲ ਸਰਵਣ ਕਰ ਲੈਣਾ ਜੀ। ਸਾਧ ਸੰਗਤ ਜੀ, ਜਿਸ ਤਰ੍ਹਾਂ ਅਸੀਂ ਪਹਿਲਾਂ ਵੀ ਇੱਕ ਵੀਡੀਓ ਦੇ ਵਿੱਚ ਗੱਲ ਕੀਤੀ ਸੀ ਕਿ ਸਾਡਾ ਅੰਮ੍ਰਿਤ ਵੇਲੇ ਉੱਠਣ ਦਾ, ਅੰਮ੍ਰਿਤ ਵੇਲੇ ਉੱਠ ਕੇ ਬਾਣੀ ਪੜ੍ਹਨ ਦਾ ਲਾਭ ਤਾਂ ਹੈ ਜੇਕਰ ਸਾਡੇ ਮਨ ਵਿੱਚ ਬਾਣੀ ਪ੍ਰਤੀ ਚਾਹ ਹੈ, ਬਾਣੀ ਪ੍ਰਤੀ ਉਤਸ਼ਾਹ ਹੈ। ਜਿਸ ਤਰ੍ਹਾਂ ਕਿ ਆਪਾਂ ਨੂੰ ਸਾਰਿਆਂ ਨੂੰ ਹੀ ਪਤਾ ਹੈ ਕਿ ਅੰਮ੍ਰਿਤ ਵੇਲੇ ਦਾ ਜੋ ਵੇਲਾ ਹੈ ਉਹ ਗੁਰਮਤਿ ਦੇ ਅਨੁਸਾਰ ਸਵੇਰੇ 3 ਵਜੇ ਤੋਂ 6 ਵਜੇ ਦਾ ਮੰਨਿਆ ਗਿਆ ਹੈ। ਮੇਰੇ ਮਾਲਕ ਦੀ ਸਿਫਤ ਸਲਾਹ ਕਰਨ ਦਾ ਸਮਾਂ ਹੈ, ਵਡਿਆਈ ਕਰਨ ਦਾ ਵੇਲਾ ਹੈ। ਉਸ ਸਮੇਂ ਸਭ ਤੋਂ ਜ਼ਿਆਦਾ ਰਹਿਮਤਾਂ ਹੁੰਦੀਆਂ ਹਨ। ਕਈ ਮਨੁੱਖ ਕਹਿ ਦਿੰਦੇ ਹਨ ਕਿ ਅਸੀਂ ਸਾਰੇ ਦਿਨ ਦੇ ਕੰਮ ਕਾਰ ਕਰਕੇ ਬਹੁਤ ਹੀ ਥੱਕ ਚੁੱਕੇ ਹੁੰਦੇ ਹਾਂ ਜਾਂ ਦੇਰ ਰਾਤ ਡਿਊਟੀ ਕਰਨ ਦੇ ਬਾਅਦ ਸਾਡੀ ਨੀਂਦ ਪੂਰੀ ਨਹੀਂ ਹੁੰਦੀ, ਇਸ ਕਰਕੇ ਅਸੀਂ ਅੰਮ੍ਰਿਤ ਵੇਲੇ ਸੰਭਾਲਣਾ ਚਾਹੁੰਦੇ ਹਾਂ, ਭਾਵ ਕਿ ਅੰਮ੍ਰਿਤ ਵੇਲੇ ਦਾ ਪੂਰਾ ਸਮਾਂ ਲੈਣਾ ਚਾਹੁੰਦੇ ਹਾਂ, ਤਾਂ ਇਹ 3 ਘੰਟੇ ਪਾਠ ਵੀ ਕਰਨਾ ਚਾਹੁੰਦੇ ਹਾਂ, ਪਰ ਜ਼ਿਆਦਾ ਸਮਾਂ ਸਾਡੇ ਕੋਲ ਨਾ ਹੋਣ ਕਰਕੇ ਸਾਡੇ ਕੋਲੋਂ ਬਾਣੀ ਨਹੀਂ ਪੜ੍ਹੀ ਜਾਂਦੀ। ਤਾਂ ਕਿ ਅਸੀਂ ਨਿਤਨੇਮ ਕਰਨ ਤੋਂ ਬਾਅਦ ਜਿਸ ਤਰ੍ਹਾਂ ਕਿ 1 ਘੰਟਾ ਨਿਤਨੇਮ ਜਾਂ 1.5 ਘੰਟੇ ਦੇ ਵਿੱਚ ਵੀ ਕਰ ਲੈਂਦੇ ਹਾਂ ਜਾਂ 5 ਬਾਣੀਆਂ ਪੜ੍ਹ ਕੇ ਅਸੀਂ ਫਿਰ ਸੌਂ ਜਾਂਦੇ ਹਾਂ। ਨਿਤਨੇਮ ਜਿਹੜਾ ਹੈ ਉਹ japji sahib ਹੀ ਕਰਦੇ ਹਾਂ ਜਾਂ ਮੂਲ ਮੰਤਰ ਕਰਦੇ ਹਾਂ। ਇਹ ਜਿੰਨਾ ਕੁ ਸਮਾਂ ਹੈ ਉਹਨਾਂ ਦਾ ਨਿਤਨੇਮ ਦਾ ਹੈ, ਬਾਣੀ ਪੜ੍ਹਨ ਦਾ ਹੈ। ਕੋਈ 1 ਘੰਟਾ ਬਾਣੀ ਪੜ੍ਹਦਾ ਹੈ, ਕੋਈ 2 ਘੰਟੇ ਪੜ੍ਹਦਾ ਹੈ, ਕੋਈ 3 ਘੰਟੇ ਪੜ੍ਹਦਾ ਹੈ। ਉਹ ਕਹਿੰਦੇ ਹਨ ਕਿ ਉਸ ਬਾਣੀ ਨੂੰ ਪੜ੍ਹਨ ਤੋਂ ਬਾਅਦ ਅਸੀਂ ਸੌਂ ਜਾਂਦੇ ਹਾਂ। ਜਿਸ ਤਰ੍ਹਾਂ 3 ਵਜੇ ਉੱਠ ਕੇ ਪਾਠ ਕਰਕੇ ਦੁਬਾਰਾ 5 ਵਜੇ ਫਿਰ ਸੌਂ ਜਾਂਦੇ ਹਾਂ।
ਤਾਂ ਵੇਖੋ ਸਾਧ ਸੰਗਤ ਜੀ, ਇੱਥੇ ਆਪਾਂ ਇਹ ਗੱਲ ਤੁਹਾਨੂੰ ਕਲੀਅਰ ਕਰ ਦਈਏ ਕਿ 3 ਤੋਂ 6 ਵਜੇ ਦਾ ਸਮਾਂ ਸੰਭਾਲਣਾ ਸਾਡਾ ਫਰਜ਼ ਹੈ, ਪਰ ਜੋ ਫਰਜ਼ ਹੈ, ਮੇਰੇ ਵੀਰ ਤੇ ਭੈਣਾਂ ਕਹਿੰਦੇ ਹਨ ਕਿ ਅਸੀਂ 24 ਘੰਟਿਆਂ ਦੇ ਵਿੱਚੋਂ 16-16 ਘੰਟੇ, 18-18 ਘੰਟੇ ਕੰਮ ਕਰਦੇ ਹਾਂ। ਸਿਰਫ 6 ਘੰਟੇ ਜਾਂ 7 ਘੰਟੇ ਹੀ ਸਾਡੇ ਕੋਲ ਹੁੰਦੇ ਹਨ। ਉਸੇ ਵਿੱਚ ਅਸੀਂ ਸੌਣਾ ਵੀ ਹੁੰਦਾ ਹੈ, ਖਾਣਾ ਵੀ ਖਾਣਾ ਹੁੰਦਾ ਹੈ। ਭਾਵ ਕਿ ਸਾਡੇ ਕੋਲੋਂ ਆਪਣੇ ਲਈ ਤਾਂ ਸਿਰਫ 6 ਘੰਟੇ ਹੀ ਬਚਦੇ ਹਨ। ਬਾਕੀ ਕਹਿੰਦੇ ਕਿ ਅਸੀਂ ਕੰਮ ਕਰਦੇ ਹਾਂ। ਇਹਨਾਂ 6-7 ਘੰਟਿਆਂ ਦੇ ਵਿੱਚ ਅਸੀਂ ਚਾਹੇ ਸੌਂ ਲਈਏ, ਚਾਹੇ ਬਾਣੀ ਪੜ੍ਹ ਲਈਏ ਤੇ ਚਾਹੇ ਅਸੀਂ ਕੰਮ ਕਰ ਲਈਏ। ਜਿਸ ਤਰ੍ਹਾਂ ਆਪਾਂ ਪਹਿਲਾਂ ਵੀ ਬੇਨਤੀ ਕਰਦੇ ਹੁੰਦੇ ਸੀ ਕਿ ਸਾਡੇ ਦੂਜੇ ਪਾਤਸ਼ਾਹ ਜੀ ਨੇ ਸਾਨੂੰ ਛੋਟ ਦਿੱਤੀ ਹੈ ਕਿ ਜੋ ਮਨੁੱਖ ਆਪਣੇ ਘਰ ਪਰਿਵਾਰ ਦੀਆਂ ਸਾਰੀਆਂ ਜ਼ਿੰਮੇਵਾਰੀਆਂ ਨੂੰ ਬੜੀ ਹੀ ਇਮਾਨਦਾਰੀ ਦੇ ਨਾਲ ਨਿਭਾਉਂਦੇ ਹਨ, ਜੇਕਰ ਉਹ ਅੰਮ੍ਰਿਤ ਵੇਲੇ ਦੀਆਂ 4 ਘੜੀਆਂ ਵੀ ਸਾਂਭ ਲੈਂਦੇ ਹਨ ਤਾਂ ਉਹਨਾਂ ਦਾ ਬੇੜਾ ਪਾਰ ਹੋ ਜਾਵੇਗਾ। ਭਾਵ ਕਿ ਜੇਕਰ ਉਹ ਅੰਮ੍ਰਿਤ ਵੇਲੇ ਉੱਠ ਕੇ ਕੁਝ ਸਮਾਂ ਵੀ ਬੰਦਗੀ ਕਰ ਲੈਂਦੇ ਹਨ, ਉਹਨਾਂ ਦਾ ਓਨਾ ਸਮਾਂ ਵੀ ਪ੍ਰਵਾਨ ਹੋ ਜਾਵੇਗਾ। ਇਹ ਤਾਂ ਉਹਨਾਂ ਦੇ ਲਈ ਹੈ ਜੋ ਸਾਰਾ ਦਿਨ ਕੰਮਾਂ ਕਾਰਾਂ ਦੇ ਵਿੱਚ ਮਸਤ ਰਹਿੰਦੇ ਹਨ, ਪਰ ਜੇਕਰ ਉਹ ਮਨੁੱਖ ਚਾਹੁੰਦੇ ਹਨ ਕਿ ਸਾਰਾ ਦਿਨ ਵਿਹਲੇ ਰਹਿੰਦੇ ਹਾਂ, ਅੰਮ੍ਰਿਤ ਵੇਲੇ ਉੱਠਣ ਤੋਂ ਬਾਅਦ ਫਿਰ ਸੌਂ ਜਾਂਦੇ ਹਨ, ਉਹਨਾਂ ਦੇ ਲਈ ਇਹ ਗੱਲ ਬਹੁਤ ਹੀ ਗਲਤ ਹੈ, ਕਿਉਂਕਿ ਸੌਣ ਦੇ ਲਈ ਬਾਕੀ ਸਾਰਾ ਦਿਨ ਪਿਆ ਹੁੰਦਾ ਹੈ। ਇਹ ਜੋ ਅੰਮ੍ਰਿਤ ਵੇਲੇ ਦਾ ਸਮਾਂ ਹੈ, ਇਸ ਸਮੇਂ ਦੇ ਵਿੱਚ ਵਾਹਿਗੁਰੂ ਮਾਲਕ ਦੀ ਸਿਫਤ ਸਲਾਹ ਦਾ ਸਮਾਂ ਹੁੰਦਾ ਹੈ ਤੇ ਸਭ ਤੋਂ ਉੱਤਮ ਸਮਾਂ ਹੈ। ਇਹ ਵੇਲਾ ਬਰਕਤਾਂ ਤੇ ਰਹਿਮਤਾਂ ਦਾ ਵੇਲਾ ਹੈ, ਇਹ ਖੁਸ਼ੀਆਂ ਤੇ ਖੇੜਿਆਂ ਦਾ ਵੇਲਾ ਹੈ, ਜਦੋਂ ਮੇਰੇ ਮਾਲਕ ਸਾਡੇ ਉੱਪਰ ਦੋਹਾਂ ਹੀ ਹੱਥਾਂ ਦੇ ਨਾਲ ਕਿਰਪਾ ਵਰਸਾਉਂਦੇ ਹਨ। ਇਸ ਕਰਕੇ ਇਸ ਵੇਲੇ ਨੂੰ ਸੰਭਾਲਣਾ ਸਾਡੇ ਲਈ ਬੇਹੱਦ ਜ਼ਰੂਰੀ ਹੈ, ਤਾਂ ਕਿ ਅਸੀਂ ਕੰਮਕਾਰ ਦਾ ਜਿਹੜਾ ਵੀ ਸਾਨੂੰ ਕੋਈ ਥਕੇਵਾਂ ਹੈ ਜਾਂ ਮਜਬੂਰੀ ਹੈ, ਕਿਸੇ ਨੂੰ ਕਈ ਵਾਰ ਕੋਈ ਸਰੀਰਕ ਪ੍ਰੋਬਲਮ ਹੁੰਦੀ ਹੈ ਕਿ ਉਹ ਜ਼ਿਆਦਾ ਦੇਰ ਬੈਠ ਕੇ ਪਾਠ ਨਹੀਂ ਕਰ ਸਕਦਾ, ਉਸ ਦਾ ਤਾਂ ਚਲੋ ਮੰਨ ਲਿਆ ਕਿ ਉਹਨਾਂ ਨੇ ਆਪਣੀ ਹਾਜ਼ਰੀ ਵੀ ਲਗਵਾ ਲਈ ਹੁੰਦੀ ਹੈ, ਚਲੋ ਉਹਨਾਂ ਦੀ ਤਾਂ ਗੱਲ ਹੀ ਨਹੀਂ ਕਰਨੀ, ਉਹ ਸੌਂ ਵੀ ਜਾਣ ਕੋਈ ਗੱਲ ਨਹੀਂ। ਪਰ ਜੇਕਰ ਆਪਾਂ ਵਿਹਲੇ ਹਾਂ, ਸਾਰਿਆਂ ਦੇ ਸੌਣ ਦੇ ਲਈ ਸਾਡੇ ਕੋਲ ਸਮਾਂ ਵੀ ਬਚਦਾ ਹੈ, ਤਾਂ ਫਿਰ ਉਹਨਾਂ ਦੇ ਅੱਗੇ ਹੱਥ ਜੋੜ ਕੇ ਬੇਨਤੀ ਹੈ ਜੀ ਕਿ ਜੇਕਰ amritvela ਤੁਹਾਨੂੰ ਮਾਲਕ ਨੇ ਬਖਸ਼ਿਆ ਹੈ ਤਾਂ ਉਸ ਨੂੰ ਸੰਭਾਲਣ ਦੀ ਲੋੜ ਹੈ। ਅੰਮ੍ਰਿਤ ਵੇਲੇ ਦੀ ਬਹੁਤ ਵੱਡੀ ਤੁਹਾਡੇ ਤੇ ਬਖਸ਼ਿਸ਼ ਹੈ, ਇਹ ਸੌਖੀ ਪਰਮਾਤਮਾ ਦੇ ਕੋਲੋਂ ਨਹੀਂ ਮਿਲਦੀ। ਹਰੇਕ ਬੰਦਾ ਅੰਮ੍ਰਿਤ ਵੇਲੇ ਨਹੀਂ ਉੱਠ ਸਕਦਾ। ਉਹਨਾਂ ਦੇ ਬਹੁਤ ਵੱਡੇ ਭਾਗ ਹਨ, ਵੱਡੇ ਕਰਮਾਂ ਦੀ ਨਿਸ਼ਾਨੀ ਹੁੰਦੀ ਹੈ। ਕੋਈ ਪਿਛਲੇ ਜਨਮਾਂ ਦੇ ਕਰਮ ਹੀ ਉਹਨਾਂ ਦੇ ਅੱਗੇ ਆ ਜਾਂਦੇ ਹਨ। ਇਸ ਜਾਮੇ ਵਿੱਚ ਸਾਡੇ ਕੋਈ ਚੰਗੇ ਕੀਤੇ ਕਰਮ ਅੱਗੇ ਆਉਂਦੇ ਹਨ, ਤਾਂ ਹੀ ਫਿਰ ਸਾਨੂੰ ਅੰਮ੍ਰਿਤ ਵੇਲੇ ਜਾਗ ਆਉਂਦੀ ਹੈ, ਨਹੀਂ ਤਾਂ ਲੱਖ ਕੋਸ਼ਿਸ਼ਾਂ ਦੇ ਬਾਵਜੂਦ ਵੀ ਅੰਮ੍ਰਿਤ ਵੇਲੇ ਉੱਠਿਆ ਨਹੀਂ ਜਾਂਦਾ। ਇਸ ਕਰਕੇ ਸਾਡੀ ਸਭ ਤੋਂ ਪਹਿਲੀ ਕੋਸ਼ਿਸ਼ ਇਹੀ ਹੋਣੀ ਚਾਹੀਦੀ ਹੈ ਕਿ ਅੰਮ੍ਰਿਤ ਵੇਲੇ ਦਾ ਜਿੰਨਾ ਕੁ ਵੇਲਾ ਹੈ, ਇਹ 3 ਘੰਟੇ ਸੰਭਾਲਣਾ ਹੈ। ਇਸ ਸਮੇਂ ਦੇ ਵਿੱਚ ਬਾਣੀ ਪੜ੍ਹੀ ਜਾਵੇ ਤੇ ਜੇਕਰ ਤੁਹਾਡਾ ਨਿਤਨੇਮ japji sahib ਹੀ ਕਰਦੇ ਹੋ, moolmanter da jaap ਹੀ ਕਰਦੇ ਹੋ, ਭਾਵ ਕਿ ਤੁਸੀਂ 3 ਵਜੇ ਉੱਠ ਪੈਂਦੇ ਹੋ, ਪਰ ਤੁਸੀਂ ਸਿਰਫ japji sahib da path ਕਰਦੇ ਹੋ, ਤੁਹਾਡੇ ਕੋਲੋਂ ਵੱਧ ਬਾਣੀ ਨਹੀਂ ਪੜ੍ਹੀ ਜਾਂਦੀ। ਚੌਂਕੜਾ ਮਾਰ ਕੇ ਬੈਠਾ ਨਹੀਂ ਜਾਂਦਾ, ਇੱਕ ਚੌਂਕੜੇ ਦੇ ਵਿੱਚ ਉਹ ਨਹੀਂ ਬੈਠ ਸਕਦੇ, 5 ਬਾਣੀਆਂ ਨਹੀਂ ਪੜ੍ਹ ਸਕਦੇ। ਉਹ ਦੂਸਰੀਆਂ ਬਾਣੀਆਂ ਜੇਕਰ ਉਹਨਾਂ ਨੂੰ ਸੌਖੀਆਂ ਲੱਗਦੀਆਂ ਹਨ ਤਾਂ ਉਹ ਹੀ ਪੜ੍ਹ ਲੈਣ। ਕਹਿਣ ਤੋਂ ਭਾਵ ਹੈ ਕਿ ਕੋਈ ਵੀ ਕਾਰਨ ਹੋ ਸਕਦਾ ਹੈ, ਜਾਂ ਤੁਹਾਨੂੰ japji sahib ਦੀ ਬਾਣੀ ਸਰਲ ਲੱਗਦੀ ਹੈ, ਉਸ ਵਿੱਚ ਹੀ ਤੁਹਾਨੂੰ ਆਨੰਦ ਆਉਂਦਾ ਹੈ। ਜੇਕਰ ਤੁਹਾਡਾ ਨਿਤਨੇਮ ਅੱਧੇ ਘੰਟੇ ਦਾ ਹੈ ਤਾਂ ਉਸ ਨੂੰ ਘੰਟੇ ਦਾ ਕਰ ਲਓ। ਆਪਣੀ ਜ਼ਿੰਦਗੀ ਦੇ ਵਿੱਚ ਆਲਸ ਨੂੰ ਖਤਮ ਕਰ ਦਿਓ। ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਹੈ ਜੀ, ਇਸ ਸਮੇਂ ਦੇ ਵਿੱਚ ਨਿਤਨੇਮ ਕਰਨ ਤੋਂ ਬਾਅਦ ਸੌਣ ਦੀ ਬਜਾਏ ਤੁਸੀਂ ਟੀਵੀ ਉੱਤੇ ਗੁਰਬਾਣੀ ਸੁਣਨੀ ਸ਼ੁਰੂ ਕਰ ਦਿਓ। ਜਿਸ ਤਰ੍ਹਾਂ ਕਿ ਦਰਬਾਰ ਸਾਹਿਬ ਲਾਈਵ ਕੀਰਤਨ ਹੁੰਦਾ ਹੈ, ਉਸ ਦਾ ਆਨੰਦ ਮਾਣੋ। ਜੇਕਰ ਟੀਵੀ ਨਹੀਂ ਹੈ ਤਾਂ ਮੋਬਾਈਲ ਤਾਂ ਤੁਹਾਡੇ ਕੋਲ ਜ਼ਰੂਰ ਹੋਵੇਗਾ। ਤੁਸੀਂ ਮੋਬਾਈਲ ਦੇ ਉੱਪਰ ਕਥਾ ਕੀਰਤਨ ਲਾ ਕੇ ਸੁਣ ਸਕਦੇ ਹੋ। ਜੇ ਕੀਰਤਨ ਵਿੱਚ ਤੁਹਾਨੂੰ ਨੀਂਦ ਆਉਣੀ ਸ਼ੁਰੂ ਹੋ ਜਾਂਦੀ ਹੈ ਤਾਂ ਤੁਸੀਂ ਗੁਰੂ ਜੀ ਦੇ ਪ੍ਰਤੀ ਸਾਖੀਆਂ ਸੁਣ ਸਕਦੇ ਹੋ, ਕਿਉਂਕਿ ਜਦੋਂ ਆਪਾਂ ਗੁਰੂ ਸਾਹਿਬ ਦੀਆਂ ਸਾਖੀਆਂ ਸੁਣਦੇ ਹਾਂ ਤਾਂ ਸਾਡਾ ਇੰਟਰਸਟ ਬਣਨਾ ਸ਼ੁਰੂ ਹੋ ਜਾਂਦਾ ਹੈ ਕਿ ਇਸ ਤੋਂ ਬਾਅਦ ਕੀ ਹੋਇਆ ਹੋਵੇਗਾ। ਇਸ ਤਰ੍ਹਾਂ ਕੋਈ ਇੱਦਾਂ ਦੀਆਂ ਗੁਰੂ ਜੀ ਦੀਆਂ ਸਾਖੀਆਂ ਸੁਣ ਸਕਦੇ ਹੋ। ਅੱਜ ਕੱਲ੍ਹ ਬਹੁਤ ਹੀ YouTube ਦੇ ਉੱਪਰ ਪਰਮਾਤਮਾ ਦੇ ਨਾਲ ਜੋੜਨ ਵਾਲੀਆਂ ਸਾਖੀਆਂ ਤੇ ਘਟਨਾਵਾਂ ਦੱਸੀਆਂ ਜਾਂਦੀਆਂ ਹਨ, ਉਹ ਸੁਣ ਸਕਦੇ ਹੋ। ਜੇਕਰ ਅੰਮ੍ਰਿਤ ਵੇਲੇ ਦੀ ਤੁਹਾਡੇ ਉੱਤੇ ਕਿਰਪਾ ਹੈ ਤਾਂ ਤੁਸੀਂ ਤਾਂ ਵੱਡੇ ਕਰਮਾਂ ਵਾਲੇ ਹੋ, ਪਰਮਾਤਮਾ ਜੀ ਦੀ ਤੁਹਾਨੂੰ ਬਖਸ਼ਿਸ਼ ਮਿਲ ਰਹੀ ਹੈ। ਪਹਿਲੀ ਕੋਸ਼ਿਸ਼ ਤੁਹਾਡੀ ਵੱਧ ਤੋਂ ਵੱਧ ਇਹੀ ਹੋਣੀ ਚਾਹੀਦੀ ਹੈ ਕਿ ਅੰਮ੍ਰਿਤ ਵੇਲੇ ਵਿੱਚ ਪਾਠ ਕਰਨ ਤੋਂ ਬਾਅਦ ਨਾ ਹੀ ਸੌਂਇਆ ਜਾਵੇ। ਪਰ ਜੇਕਰ ਤੁਹਾਨੂੰ ਕੋਈ ਸਰੀਰਕ ਪ੍ਰੋਬਲਮ ਹੈ ਜਾਂ ਕੰਮਾਂ ਕਾਰਾਂ ਦੇ ਕਾਰਨ ਤੁਹਾਨੂੰ ਨੀਂਦ ਪੂਰੀ ਨਹੀਂ ਕਰ ਸਕਦੇ ਤਾਂ ਫਿਰ ਤੁਸੀਂ ਸੌਂ ਸਕਦੇ ਹੋ। ਤਾਂ ਫਿਰ ਆਪਾਂ ਬਾਕੀ ਕੰਮ ਸਹੀ ਤਰੀਕੇ ਦੇ ਨਾਲ ਨਹੀਂ ਕਰ ਪਾਵਾਂਗੇ, ਕਿਉਂਕਿ ਜੇਕਰ ਸਰੀਰ ਹੀ ਸਹੀ ਨਹੀਂ ਹੋਵੇਗਾ ਤਾਂ ਤੁਸੀਂ ਆਪਣੇ ਕੰਮਕਾਰ ਕਿਵੇਂ ਕਰੋਗੇ? ਜੇਕਰ ਤੁਸੀਂ ਕੰਮਾਂ ਕਾਰਾਂ ਦੇ ਵਿੱਚ ਬਿਜ਼ੀ ਹੋਣ ਦੇ ਨਾਲ ਵੀ ਪਰਮਾਤਮਾ ਦੇ ਨਾਲ ਜੁੜਦੇ ਹੋ ਤਾਂ ਬਹੁਤ ਵਧੀਆ ਗੱਲ ਹੈ। ਸੋ ਸਾਧ ਸੰਗਤ ਜੀ, ਇਸ ਲਈ ਸਵੇਰੇ ਉੱਠਣ ਤੋਂ ਬਾਅਦ ਦੁਬਾਰਾ ਸੌਣ ਦੀ ਕੋਸ਼ਿਸ਼ ਨਹੀਂ ਕਰਨੀ ਚਾਹੀਦੀ। ਪਰਮਾਤਮਾ ਦੀ ਬੰਦਗੀ ਦੇ ਵਿੱਚ ਵੱਧ ਤੋਂ ਵੱਧ ਸਮਾਂ ਬਤੀਤ ਕਰਨਾ ਚਾਹੀਦਾ ਹੈ। ਜਿਨ੍ਹਾਂ ਦੀ ਜ਼ਿੰਦਗੀ ਦੇ ਰੁਝੇਵੇਂ ਹਨ, ਉਹ ਜ਼ਿੰਮੇਵਾਰੀਆਂ ਪੂਰੀ ਹੀ ਇਮਾਨਦਾਰੀ ਦੇ ਨਾਲ ਨਿਭਾ ਰਹੇ ਹਨ, ਤਾਂ ਉਹ ਜੇਕਰ ਅੱਧਾ ਘੰਟਾ ਸੌਂ ਵੀ ਲੈਂਦੇ ਹਨ ਤਾਂ ਉਹਨਾਂ ਦੇ ਲਈ ਕੋਈ ਮਾੜੀ ਗੱਲ ਨਹੀਂ ਹੈ। ਉਹ ਪਰਮਾਤਮਾ ਜੀ ਦੀਆਂ ਬਖਸ਼ਿਸ਼ਾਂ ਪ੍ਰਾਪਤ ਕਰ ਲੈਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।